ਸਾਰਿਆਂ ਨੂੰ। ਅੱਜ ਕੋਈ ਦਲਜੀਤ ਕੌਰ ਸੀ, ਉਹ ਦੱਸ ਰਹੀ ਸੀ, ਉਸ ਨੇ ਇੱਕ ਵੀਡੀਓ ਭੇਜੀ। ਉਹ ਕਹਿ ਰਹੀ ਸੀਗੀ ਵੀ ਜਦੋਂ ਮੈਂ ਨਾ ਵੀ ਝਾੜੂ ਲਾ ਰਹੀ ਸੀ, ਵੀ ਆਪਦਾ ਘਰ ਸੰਭਲ ਰਹੀ ਸੀ, ਤਾਂ ਇੱਕ ਪਾਟੀ ਹੋਈ ਫੋਟੋ ਮੇਰੇ ਘਰੇ ਹਨੇਰੀ ਨਾਲ ਘਰੇ ਆ ਗਈ। ਜਿਉਂ ਹੀ ਮੈਂ ਫੋਟੋ ਚੱਕੀ, ਮੈਨੂੰ ਬਹੁਤ ਚੰਗੀ ਲੱਗੀ, ਪਾਟੀ ਹੋਈ ਸੀ। ਮੈਂ ਅੰਦਰ ਗਈ, ਉਸ ਫੋਟੋ ਦੇ ਮਗਰਲੇ ਪਾਸੇ ਥੋੜ੍ਹੀ ਜਿਹੀ ਚੇਪੀ ਲਾਈ ਅਤੇ ਮੈਨੂੰ ਬਹੁਤ ਚੰਗੀ ਲੱਗ ਰਹੀ ਸੀ ਅਤੇ ਮੈਂ ਕੰਧ ਦੇ ਉੱਤੇ ਲਾ ਦਿੱਤੀ। ਮੈਨੂੰ ਇਹ ਵੀ ਡਰ ਸੀਗਾ ਵੀ ਮੇਰੀ ਸੱਸ ਨਾ ਲਵਾ ਦੇਵੇ ਕਿਤੇ ਮੇਰੀ ਇਹ ਫੋਟੋ। ਅਤੇ ਕਹਿੰਦੀ ਕਰਦੇ ਕਰਾਉਂਦੇ ਮੇਰੀ ਸੱਸ ਵੀ ਆ ਜਾਂਦੀ ਹੈ ਅਤੇ ਉਹ ਕਹਿੰਦੀ, ਆਹ ਕੀ ਫੋਟੋ ਕਿਹਦੀ ਲਾਈ ਬੈਠੀ ਹੈ, ਕਿਸੇ ਘਰ ਦਾ ਗਰੋਹ ਰੱਖੀ ਬੈਠੀ ਹੈ। ਉਹ ਕਹਿੰਦੀ, ਨਹੀਂ ਮੰਮੀ, ਇਹ ਤਾਂ ਮੇਰੇ ਬਾਹਲੇ ਚਿਰ ਦੀ ਮੇਰੀ ਪੇਟੀ ਵਿੱਚ ਪਈ ਸੀਗੀ ਅਤੇ ਮੈਂ ਅੱਜ ਉਹ ਜਦੋਂ ਪੇਟੀ 'ਚੋਂ ਕੱਪੜਾ ਕੱਢਣ ਲੱਗੀ ਤਾਂ ਉਹਦੇ ਵਿੱਚੋਂ ਨਿਕਲ ਗਈ ਅਤੇ ਮੇਰੇ ਹੱਥ 'ਚ ਹੀ ਆ ਗਈ, ਮੈਨੂੰ ਸੋਹਣੀ ਲੱਗੀ, ਮੈਂ ਚੱਕ ਕੇ ਇੱਥੇ ਲਾਤੀ। ਉਹ ਕਹਿੰਦੀ, ਪਾਟੀ ਸੀ? ਆਂਹਦੀ, ਹਾਂ, ਪਾਟੀ ਵੀ ਸੀਗੀ ਥੋੜ੍ਹੀ ਜਿਹੀ ਅਤੇ ਮੈਂ ਚੇਪੀ ਲਾ ਕੇ ਇਹਦੇ ਉੱਤੇ ਲਾਤੀ। ਉਹ ਆਂਹਦੀ, ਅੱਛਾ। ਆਂਹਦੀ, ਮੰਮੀ, ਆਪਾਂ ਪਾਠ ਕਰਿਆ ਕਰਾਂਗੇ। ਉਹ ਆਂਹਦੀ, ਹਾਂ। ਸੱਸ ਵੀ ਬੜੀ ਚੰਗੀ ਨਿਕਲੀ, ਕਿਉਂਕਿ ਉਹ ਬਾਹਲੇ ਪਖੰਡੀ ਸਾਧਾਂ ਕੋਲ ਬਾਹਲਾ ਜਾਂਦੀ ਹੁੰਦੀ ਸੀ ਅਤੇ ਉਹਦੇ ਬਾਹਲੇ ਬਾਹਲੇ ਪੈਸੇ, ਇਕਵੰਜਾ ਇਕਵੰਜਾ ਸੌ ਰੁਪਈਆ ਦੇ ਆਉਣਾ, ਗਿਆਰਾਂ ਗਿਆਰਾਂ ਹਜ਼ਾਰ ਦੇ ਆਉਣਾ, ਬਾਹਲੇ ਪੈਸੇ ਦੇ ਕੇ ਆਉਂਦੀ ਸੀ। ਅਤੇ ਉਹ ਵੀ ਮੰਨ ਗਈ। ਉਹਨੇ ਜਦੋਂ ਬੈਠ ਕੇ ਇਹ ਤਪੱਸਿਆ ਵਾਂਗੂ ਤਪੱਸਿਆ ਕਰਕੇ ਪਾਠ ਕਰਨ ਲੱਗੀਆਂ ਅਤੇ ਪਹਿਲੇ ਦਿਨ ਖੁਸ਼ਖਬਰੀ ਆਈ, ਉਹਦੀ ਨਨਾਣ ਕੋਲੇ ਜਵਾਕ ਹੋਣ ਵਾਲਾ ਸੀਗਾ ਅਤੇ ਉਹਨਾਂ ਦੇ ਘਰੇ ਲੜਕੇ ਨੇ ਜਨਮ ਲਿਆ ਅਤੇ ਬੜੀ ਖੁਸ਼ੀ ਹੋਈ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਇਹ ਸਾਰਾ ਪ੍ਰਤਾਪ ਇਸ ਫੋਟੋ ਦਾ ਹੀ ਆ। ਫਿਰ ਦੂਜੇ ਦਿਨ ਫਿਰ ਉਹ ਉਸੇ ਤਰ੍ਹਾਂ ਥੱਲੇ ਬੈਠ ਜਾਂਦੀਆਂ ਅਤੇ ਬਾਬੇ ਦੀ ਫੋਟੋ ਦੇ ਅੱਗੇ ਤਪੱਸਿਆ ਕਰਦੀਆਂ ਅਤੇ ਪਾਠ ਪੂਜਾ ਕਰਦੀਆਂ ਅਤੇ ਉਹਨਾਂ ਨੂੰ ਇੱਕ ਖੁਸ਼ਖਬਰੀ ਆਉਂਦੀ ਆ। ਅਤੇ ਖੁਸ਼ਖਬਰੀ ਕੀ ਹੁੰਦੀ ਆ ਵੀ ਉਹਦੇ ਘਰ ਵਾਲਾ ਜਿਹੜਾ ਹੁੰਦਾ, ਉਹ ਤੀਹ ਹਜ਼ਾਰ ਵੀਹ ਹਜ਼ਾਰ ਤੋਂ ਉੱਤੇ ਉਹਦੀ ਤਨਖਾਹ ਨਹੀਂ ਬਣੀ ਹੁੰਦੀ ਅਤੇ ਉਹ ਸਾਰੀ ਉਮਰ ਉਹਦੀ ਲੰਘਣ ਵਾਲੀ ਹੋ ਜਾਂਦੀ ਅਤੇ ਉਹਨੂੰ ਉਹ ਫੋਨ ਆਉਂਦਾ ਉਹਦਾ ਵੀ ਮੇਰੀ ਤਨਖਾਹ ਵੱਧ ਗਈ, ਮੇਰੀ ਪ੍ਰਮੋਸ਼ਨ ਹੋ ਗਈ, ਮੈਨੂੰ ਹੁਣ ਪੰਤਾਲੀ ਹਜ਼ਾਰ ਰੁਪਈਆ ਮਿਲਿਆ ਕਰੂਗਾ। ਉਹ ਬੜੀ ਖੁਸ਼ ਹੁੰਦੇ ਆ ਵੀ ਇਹ ਤਾਂ ਸੱਚੀ ਗੱਲ ਆ, ਇਹਦਾ ਪ੍ਰਤਾਪ ਹੀ ਬਹੁਤ ਆ ਫੋਟੋ ਦਾ, ਮਹਾਰਾਜ ਦੀ ਫੋਟੋ ਨੂੰ ਆਪਾਂ ਜੇ ਆਵਦੇ ਪੱਥਰ ਨੂੰ ਪੂਜੀਏ ਤਾਂ ਵੀ ਪਰਮਾਤਮਾ ਨਿਕਲਦਾ। ਅਤੇ ਫਿਰ ਤੂੰ ਫੇਰ ਬੈਠ ਜਾਂਦੀਆਂ ਤੀਜੇ ਦਿਨ, ਚੌਥੇ ਦਿਨ ਆਏ ਬੈਠਦੀਆਂ ਜਾਂਦੀਆਂ ਅਤੇ ਇੱਕ ਦਿਨ ਫਿਰ ਉਹਨਾਂ ਦੇ ਘਰੇ ਬਾਹਲੇ ਚਿਰ ਦੀ ਜ਼ਮੀਨ ਜਾਇਦਾਦ ਜਿਹੜੀ ਕਿ ਉਹਨਾਂ ਦੇ ਨਾਨਕਿਆਂ ਦੇ ਕੋਲੇ ਉਹਨਾਂ ਦੀ ਨੱਪੀ ਗਈ ਸੀਗੀ ਅਤੇ ਉਹ ਉਹਨਾਂ ਦੇ ਹੱਕ 'ਚ ਹੋ ਜਾਂਦੀ ਆ ਅਤੇ ਉੱਧਰੋਂ ਫੋਨ ਆਉਂਦਾ ਅਤੇ ਬੜੀਆਂ ਖੁਸ਼ ਹੁੰਦੀਆਂ। ਇਸੇ ਤਰ੍ਹਾਂ ਕਰਦੇ ਕਰਾਉਂਦੇ ਇੱਕ ਦਿਨ ਕੋਈ ਪਿੰਡ ਦੀ ਬੁੜੀ ਆ ਜਾਂਦੀ ਹੈ। ਉਹ ਕਹਿੰਦੀ, ਆਹ ਕਿਵੇਂ ਫੋਟੋ ਪਾਟੀ ਜਿਹੀ ਲਾਈ ਹੋਈ ਹੈ? ਇਹ ਕਹਿੰਦੀ, ਇਸ ਫੋਟੋ ਦੇ ਵਿੱਚ ਤਾਂ ਬਹੁਤ ਵੱਡਾ ਪ੍ਰਤਾਪ ਹੈ। ਐਂ ਕਰਦੇ ਕਰਾਉਂਦੇ ਉਹਦੀ ਸੱਸ ਆ ਜਾਂਦੀ ਹੈ। ਸੱਸ ਕਹਿੰਦੀ, ਭੈਣੇ, ਇਹਦੇ ਨਾਲ ਤਾਂ ਸਾਡੇ ਬਾਹਲੇ ਕੰਮ ਸਫਲ ਹੋਏ ਆ ਅਤੇ ਸਾਡੇ ਬੰਦੇ ਦੀ, ਮੇਰੇ ਪੁੱਤ ਦੀ ਤਨਖਾਹ ਵੱਧ ਗਈ ਅਤੇ ਮੇਰੀ ਕੁੜੀ ਕੋਲੇ ਮੁੰਡਾ ਹੋ ਗਿਆ ਅਤੇ ਸਾਡੀ ਜ਼ਮੀਨ ਜਾਇਦਾਦ ਸੀਗੀ ਉਹ ਵੀ ਸਾਡੇ ਹੱਕ 'ਚ ਹੋ ਗਈ। ਉਹ ਕਹਿੰਦੀ, ਅੱਛਾ। ਉਹਨੇ ਕਰਦੇ ਕਰਾਉਂਦੇ ਭਾਈ ਸਾਰੇ ਪਿੰਡ ਦੇ ਵਿੱਚ ਗੱਲ ਫੈਲਾਤੀ, ਸਾਰਾ ਪਿੰਡ ਆਉਣ ਲੱਗ ਗਿਆ ਵੇਖਣ ਫੋਟੋ। ਫੋਟੋ ਵੇਖਣ ਆ ਗਿਆ ਅਤੇ ਉਹਨੂੰ ਇਹ ਵੀ ਡਰ ਸੀਗਾ ਜਿਹਨੇ ਲਾਈ ਸੀ ਵੀ ਕਿਤੇ ਉਹ ਵੀ ਨਾ ਆ ਜਾਏ ਜਿਹਦੀ ਫੋਟੋ ਪਾਟੀ ਵੀ ਇੱਥੇ ਆਈ ਹੈ। ਮੈਂ ਤਾਂ ਐਂ ਕਿਹਾ ਸੀਗਾ ਵੀ ਮੰਮੀ ਮੈਨੂੰ ਤਾਂ ਮੇਰੇ ਤਾਂ ਵੀ ਪੇਟੀ 'ਚੋਂ ਉੱਥੇ ਆਈ ਹੈ, ਉਹਨੇ ਆਖਣਾ ਇਹ ਤਾਂ ਸਾਡੀ ਹੈ। ਉਹ ਬੜੀ ਡਰ ਰਹੀ ਸੀ ਇਸ ਗੱਲ ਦੀ, ਪਰ ਨਾ ਉਹ ਔਰਤ ਤਾਂ ਨਾ ਆਈ, ਬਾਕੀ ਸਾਰੇ ਆਈ ਗਏ, ਆਈ ਗਏ। ਤੇ ਉਹਨਾਂ ਨੇ ਭਾਈ ਉਹ ਜਿਹੜਾ ਮਸਕੀਨ ਜੀ ਕਹਿੰਦੇ ਹੁੰਦੇ ਆ, ਉਹਨੇ ਫਿਰ ਦੱਸਿਆ ਵੀ ਮਸਕੀਨ ਜੀ ਕਹਿੰਦੇ ਹੁੰਦੇ ਆ ਵੀ ਜੋ ਵੀ ਘਰੇ ਵਡਿਆਈ ਪਰਮਾਤਮਾ ਦੀ, ਪਰਮਾਤਮਾ ਦਾ ਨਾਮ ਲੈਂਦੇ ਹਾਂ ਜਾਂ ਪਰਮਾਤਮਾ ਕੋਈ ਤੁਹਾਡਾ ਕੰਮ ਕਰ ਰਿਹਾ, ਕੋਈ ਤਰੱਕੀ ਦੇ ਰਾਹ 'ਤੇ ਲਿਜਾ ਰਿਹਾ, ਤੇ ਤੁਸੀਂ ਕਿਸੇ ਕੋਲੇ ਦੱਸਣਾ ਨਹੀਂ ਚਾਹੀਦਾ। ਉਹ ਗੱਲਾਂ ਨੂੰ ਆਪਦੇ ਅੰਦਰ ਕੰਠ ਕਰਕੇ ਰੱਖਣਾ ਚਾਹੀਦਾ, ਕਿਉਂਕਿ ਦੁਨੀਆ ਦੀ ਜਿਹੜੀ ਨਜ਼ਰ ਆ ਇਹ ਬਹੁਤ ਮਾੜੀ ਹੁੰਦੀ ਆ। ਇਹ ਲੱਗ ਜੇ ਨਜ਼ਰ ਤਾਂ ਇਹ ਪਾੜ ਦੇਵੇ ਪੱਥਰਾਂ ਨੂੰ, ਲਾਲ ਵਾਂਗੂ ਜਗਦੀ ਆ ਲਾਲੀ ਤੇਰੇ ਸ਼ਾਨ ਦੀ। ਇਹ ਤਾਂ ਨਜ਼ਰਾਂ ਐਡੀਆਂ ਗੰਦੀਆਂ ਹੁੰਦੀਆਂ, ਨਜ਼ਰ ਲੱਗ ਜਾਂਦੀ ਹੈ। ਇਸ ਲਈ ਚਲੋ ਕਿਸੇ ਦਾ ਬੱਚਾ ਵੀ ਜੇ ਚੰਗੇ ਕੰਮ ਕਰਦਾ ਤਾਂ ਕਦੇ ਵੀ ਨਾ ਦੱਸੋ ਵੀ ਸਾਡਾ ਬੱਚਾ ਬਹੁਤ ਹੁਸ਼ਿਆਰ ਆ, ਬਾਹਲੇ ਨੰਬਰ ਲੈਂਦਾ, ਕਿਉਂਕਿ ਨਜ਼ਰ ਬੜੀ ਮਾੜੀ ਹੁੰਦੀ ਹੈ। ਇਸ ਲਈ ਉਹਨਾਂ ਦੇ ਕੰਮ ਉਦੋਂ ਬਾਅਦ ਠੱਪ ਹੋ ਗਏ। ਠੱਪ ਹੋ ਗਏ ਤਾਂ ਉਹ ਫੇਰ ਕਹਿਣ ਲੱਗੇ ਵੀ ਆਪਾਂ ਤਾਂ ਬਾਬੇ ਮਸਕੀਨ ਦੀ ਗੱਲ ਯਾਦ ਕਰੋ, ਉਹਨੇ ਕਿਹਾ ਸੀ ਵਡਿਆਈ ਕਦੇ ਵੀ ਨਾ ਕਰੋ, ਜੇ ਮਹਾਰਾਜ ਤੁਹਾਨੂੰ ਦਰਸ਼ਨ ਦਿੰਦਾ ਤਾਂ ਵੀ ਨਾ ਦੱਸੋ। ਅਤੇ ਇਸ ਲਈ ਆਪਣਾ ਜਿਹੜਾ ਇਹ ਕੰਮ ਹੈ ਇਸ ਤਰ੍ਹਾਂ ਹੋ ਗਿਆ। ਇਸ ਲਈ ਮੈਂ ਇਸ ਤੋਂ ਇਹੀ ਸਿੱਖਿਆ ਦੇਣੀ ਚਾਹੁੰਦੀ ਹਾਂ ਵੀ ਜਿਹੜਾ ਆਪਾਂ ਨੂੰ ਪਰਮਾਤਮਾ ਆਪਾਂ ਨੂੰ ਨਜ਼ਰ ਆਉਂਦਾ ਅਤੇ ਪਰਮਾਤਮਾ ਆਪਾਂ ਨੂੰ ਦਰਸ਼ਨ ਦਿੰਦਾ, ਆਪਣੀ ਤੀਜੀ ਅੱਖ ਖੁੱਲ੍ਹਦੀ ਆ, ਤਾਂ ਆਪਾਂ ਨੂੰ ਕਦੇ ਵੀ ਕਿਸੇ ਤੋਂ ਇਹੋ ਜਿਹੀਆਂ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ, ਦਿਲ ਵਿੱਚ ਰੱਖਣੀਆਂ ਚਾਹੀਦੀਆਂ, ਕਿਉਂਕਿ ਜੇਕਰ ਆਪਾਂ ਦਿਲ 'ਚ ਰੱਖਾਂਗੇ ਤਾਂ ਇਹਦਾ ਪ੍ਰਭਾਵ ਵਧਿਆ ਰਹੂਗਾ, ਜੇ ਆਪਾਂ ਲੋਕਾਂ ਨੂੰ ਦੱਸਾਂਗੇ ਪ੍ਰਭਾਵ ਘੱਟ ਜਾਂਦਾ। ਅਤੇ ਇਸ ਗੱਲ ਨੂੰ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।